ਭਾਰਤ ਪਾਕ ਸਰਹੱਦ ਤੇ ਤਣਾਅ ਦੇ ਚਲਦਿਆਂ ਕਿਸੇ ਵੀ ਹਾਲਾਤ ਨਾਲ ਨਜਿੱਠਣ ਲਈ ਡਿਪਟੀ ਕਮਿਸ਼ਨਰ ਪਟਿਆਲਾ ਦੇ ਦਫ਼ਤਰ ਵੱਲੋਂ ਨਾਗਰਿਕ ਸੁਰੱਖਿਆ ਸਿਖਲਾਈ ਦਿੱਤੀ ਗਈ।
ਸਟ੍ਰੈਚਰ ਤਿਆਰ ਹੋ ਜਾਓ। ਇਹੀ ਜਿਹਾ ਇੰਪਰੋਵਾਈਜ਼ ਮੈਥਡ ਦੇ ਨਾਲ ਅਸੀਂ ਲੋਕਾਂ ਨੂੰ ਜਿਹੜੇ ਮਦਦ ਕਰ ਸਕਦੇ ਹਾਂ ਤੇ ਉਹ ਆਪਾਂ ਨੇ ਹੁਣ ਚੀਜ਼ਾਂ ਥੋੜ੍ਹੀ ਜਿਹੀ ਕਰਕੇ ਦਿਖਾਣੀਆਂ, ਠੀਕ ਹੈ।
के बाद शुरू करेंगे। अभी ये ट्रेन चल रही है, एस पी भी आ गई और भी।
ਠੀਕ ਹੈ, ਇੱਕ ਤਾਂ ਟੂ ਹੈਂਡਡ ਸ਼ੀਟ ਆ ਅਸੀਂ। ਜਦੋਂ ਅਸੀਂ ਦੋ ਜਣੇ ਮਿਲਦੇ ਹਾਂ ਆਪਸ ਦੇ ਵਿੱਚ, ਠੀਕ ਹੈ, ਅਸੀਂ ਜਦੋਂ ਕਿਸੇ ਨੂੰ ਚੱਕਣਾ ਮਰੀਜ਼ ਨੂੰ, ਅਸੀਂ ਉਹਨੂੰ ਏਦਾਂ ਲਿਫਟ ਨਹੀਂ ਕਰ ਸਕਦੇ, ਜ਼ਿਆਦਾ ਔਖਾ ਹੋ ਜਾਂਦਾ ਚੱਕਣਾ, ਹਨਾ। ਜਦੋਂ ਅਸੀਂ ਏਦਾਂ ਆਪਸ ਦੇ ਵਿੱਚ ਹੱਥ ਪਾ ਲੈਂਦੇ ਹਵਾਈ ਹਮਲਾ ਹੋ ਰਿਹਾ, ਦੁਬਾਰਾ ਜਦੋਂ ਸਾਇਰਨ ਵੱਜੇਗਾ ਉਦੋਂ ਅਸੀਂ ਖੜੇ ਹੋਣਾ, ਠੀਕ ਹੈ ਜੀ। ਕੀ ਹੋ ਰਹਾ? ਆ ਜਾਓ, ਆ ਜਾਓ, ਖੜੇ ਹੋਵੋ ਬਸ ਉੱਧਰ। ਤੁਸੀਂ ਦੋ ਜਣੇ ਉੱਧਰ ਮੂੰਹ ਕਰ ਲੈਣਾ, ਇੱਧਰ ਆਓ, ਦੋ ਜਣੇ ਇੱਥੇ ਆਓ ਮੇਰੇ ਕੋਲ। ਹੱਥ, ਹਾਂ, ਸਿਰਫ ਹੱਥ ਪਾਣਾ, ਚੱਕਣਾ ਨਹੀਂ ਹੈਗਾ ਜੀ, ਹੱਥ ਪਾਣਾ। ਜਦੋਂ ਮੈਂ ਕਹਾਂਗਾ ਅਪ, ਉਦੋਂ ਚੱਕਣਾ, ਠੀਕ ਹੈ ਜੀ। ਸਾਰਿਆਂ ਨੇ ਇੱਕਦਮ ਚੱਕਣਾ, ਅਪ। ਆ ਦੇਖੋ ਕੀ ਹੋਇਆ ਇਹਦੇ ਵਿੱਚ, ਇਹਨਾਂ ਨੇ ਲੇਟ ਕਰ ਉਹਨੂੰ ਕਾਰਵਾਈ ਕਰਨੀ ਹੈ। ਸਟ੍ਰੈਚਰ ਲੈ ਕੇ ਜਾਓ ਚੱਕ ਕੇ ਫਟਾਫਟ, ਸਟ੍ਰੈਚਰ ਵਾਲੀ ਪਾਰਟੀ ਉੱਥੇ ਸਟ੍ਰੈਚਰ ਰੱਖੋ ਉਹਨਾਂ ਦੇ ਕੋਲ। ਹਾਂਜੀ, ਮਰੀਜ਼ ਨੂੰ ਪਾਓ ਇਹਦੇ ਤੇ। ਇੱਕ ਇਹਨਾਂ ਨੂੰ ਮਰੀ- ਲੱਤ ਟੁੱਟ ਗਈ ਕਿਸੇ ਦੀ, ਤੁਹਾਨੂੰ ਪਤਾ ਹੈ ਵੀ ਇਹਦੀ ਲੱਤ ਲਮਕ ਰਹੀ ਹੈ, ਉਹਨੂੰ ਸੜਕ ਤੇ ਪਏ ਕਿਤੇ ਨਾ ਕਿਤੇ ਦੋ ਡੰਡੇ ਮਿਲ ਜਾਂਦੇ ਨੇ ਸਾਨੂੰ, ਡੰਡੇ ਨਹੀਂ ਮਿਲਦੇ, ਗੱਡੀ 'ਚ ਸਵਾਰ ਹੁੰਦਾ, ਠੀਕ ਹੈ। ਤੇ ਉਹ ਜਿਹੜਾ ਹੈਗਾ ਸਾਈਡ ਉਹਦੇ ਸਪੋਰਟ ਦੇ ਕੇ ਉਹਨੂੰ ਪੱਟੀ ਅਸੀਂ ਲਪੇਟ ਸਕਦੇ ਹਾਂ ਲੱਤ ਦੇ ਉੱਤੇ, ਉਹ ਇੱਕ ਉਹਨੂੰ ਸਪੋਰਟ ਮਿਲ ਗਈ ਬਸ। ਉਹਨੂੰ ਕਾਰਵਾਈ ਕਰਨੀ ਹੈ। ਸਟ੍ਰੈਚਰ ਲੈ ਕੇ ਜਾਓ ਚੱਕ ਕੇ ਫਟਾਫਟ, ਸਟ੍ਰੈਚਰ ਵਾਲੀ ਪਾਰਟੀ ਉੱਥੇ ਸਟ੍ਰੈਚਰ ਰੱਖੋ ਉਹਨਾਂ ਦੇ ਕੋਲ। ਹਾਂਜੀ, ਮਰੀਜ਼ ਨੂੰ ਪਾਓ ਇਹਦੇ ਤੇ। ਇੱਕ ਇਹਨਾਂ ਨੂੰ ਮਰੀ-
ਮਰੀਜ਼ ਨੂੰ ਸਟ੍ਰੈਚਰ ਤੇ ਪਾ ਕੇ ਐਂਬੂਲੈਂਸ ਦੇ ਰਾਹੀਂ ਇਲਾਜ ਲਈ ਲੈ ਕੇ ਜਾਂਦੇ ਹੋਏ।
ਬੁਲੇਟ ਨਾਲ ਜਾਂ ਹੋਰ ਕਿਸੇ ਚੀਜ਼ ਨਾਲ ਇੰਜਰਡ ਹੁੰਦਾ ਹੈ ਤਾਂ ਮੇਨ ਹੈ ਕਿ ਜਿਹੜੀ ਬਲੱਡ ਫਲੋ ਨਾ ਹੋ ਜਾਏ ਜ਼ਿਆਦਾ, ਜਿਹਦੇ ਨਾਲ ਉਹ ਐਨੀਮਿਕ ਹੋ ਜਾਊਗਾ ਤੇ ਸਾਰਾ ਚੀਜ਼ਾਂ ਜਿਹੜੀਆਂ ਨੇ ਬਲੱਡ ਫਲੋ ਹੋ ਜਾਏਗਾ। ਉਸ ਚੀਜ਼ ਨੂੰ ਦੱਬ ਕੇ ਉੱਤੇ ਕੋਈ ਚੀਜ਼ ਨਾਲ ਪ੍ਰੈਸ਼ਰ ਦੇ ਕੇ ਰੋਕ ਲੈਣਾ, ਉਸ ਚੀਜ਼ ਨੂੰ ਬਾਂਹ ਜਾਂ ਕੋਈ ਲਿੰਬ ਹੈ ਤੇ ਉਹਨੂੰ ਬੰਨ੍ਹ ਲੈਣਾ ਔਰ ਉਹਨੂੰ ਜ਼ਿਆਦਾ ਹਿੱਲਣ ਨਹੀਂ ਦੇਣਾ। ਕਈ ਵਾਰੀ ਬੰਦਾ ਨੀਂਦ ਦੀ ਅਵਸਥਾ ਚ ਆਉਂਦਾ, ਉਹਨੂੰ ਸੌਣ ਨਹੀਂ ਦੇਣਾ। ਉਹਦੇ ਹੈੱਡ ਦੇ ਥੱਲੇ ਪ੍ਰੋਪਰ ਸਪੋਰਟ ਦੇ ਕੇ ਰੱਖਣੀ ਹੈ। ਨਾਲ ਦੇ ਨਾਲ ਇਹ ਵੀ ਧਿਆਨ ਰੱਖਣਾ ਵੀ ਕਿਤੇ ਟੰਗ ਸਿੰਕ ਨਾ ਕਰ ਜੇ।
ਬਰੀਥਿੰਗ ਜਿਹੜੀ ਹੈ, ਉਹਦਾ ਜਿਹੜਾ ਨੋਸਟ੍ਰਿਲਸ ਨੇ ਜਾਂ ਮਾਊਥ ਹੈ, that should be clear, ਜਿਹਦੇ ਨਾਲ ਸਾਹ ਆਉਂਦਾ ਰਹੇ, ਔਰ ਉਹਨੂੰ ਜਲਦੀ ਤੋਂ ਜਲਦੀ ਫਸਟ ਏਡ ਲਈ ਜਿਹੜਾ ਸਭ ਤੋਂ ਨਜ਼ਦੀਕੀ ਹਸਪੀਟਲ ਹੈ, ਉੱਥੇ ਉਹਨੂੰ ਮੂਵ ਕਰ ਸ਼ਿਫਟ ਕਰ ਦੇਣਾ, ਤਾਂ ਜੋ ਫਸਟ ਏਡ ਮਿਲ ਕੇ ਔਰ ਜਿਸ ਤਰ੍ਹਾਂ ਦੀ ਉਹਨੂੰ ਟ੍ਰੀਟਮੈਂਟ ਦੀ ਲੋੜ ਹੈ, ਅੱਗੇ ਡਾਕਟਰਸ ਜਿਹੜਾ ਐਕਸਪਰਟ ਹੈ ਉਹਨੂੰ ਕਰ ਸਕੇ।
ਹੌਲੀ ਹੌਲੀ ਹੌਲੀ, ਧਿਆਨ ਨਾਲ, ਹਾਂ, ਹੌਲੀ।
ਇਹਦੇ ਬੋਲੋ, ਬੋਲ ਕੇ ਦੇਖੋ।